ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਜੀ ਜੀਰੀ ਲੱਗਣੀ ਸਟਾਰਟ ਹੋ ਗਈ। ਆਪਣੇ ਬਾਈ ਨੇ, ਆਪਣੇ ਲਵੇ ਵਾਹਣ ਦੇ ਆਪਣੇ ਭਰਾ ਹੀ ਨੇ, ਉਹਨਾਂ ਨੇ ਜੀਰੀ ਅੱਜ ਲਾਤੀ, ਪਹਿਲੇ ਦਿਨ ਸਟਾਰਟਿੰਗ ਕਰੀ ਆ। ਉਹਨਾਂ ਨੂੰ ਪੁੱਛਦੇ ਆ ਵੀ ਕਿਹੜੀ ਵੈਰਾਈਟੀ ਲਾਈ ਹੈ, ਬਾਈ ਨਾਲ ਮਿਲਾਉਣੇ ਆ ਤੁਹਾਨੂੰ। ਆਹ ਬੈਠਾ ਬਾਈ ਬੂਟਾ ਸਿੰਘ ਤੇ ਜੱਸੂ। ਤੇ ਸੁਣਾਓ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੋ? ਤੇ ਆਹ ਆਪਣਾ ਕਿਹੜਾ ਬੀ ਹੈ ਜੀ ਇਹ ਆਪਣਾ ਜਿਹੜੀ ਆਪਣੇ ਲਾ ਰਹੇ ਆ ਇਹ ਵੈਰਾਈਟੀ?
ਇਹ ਪੀ ਪੈਂਹਠ ਜੀ।
ਅੱਛਾ, ਠੀਕ ਹੈ।
ਪਰਮਲ ਪੀ ਪੈਂਹਠ।
ਅੱਜ ਪਹਿਲੇ ਦਿਨ ਤੋਂ ਸਟਾਰਟ ਕਰੀ ਹੈ?
ਹਾਂ, ਅੱਜ ਹੀ ਸਟਾਰਟ ਕਰੀ ਆ, ਅਠਾਰਾਂ ਜੂਨ।
ਠੀਕ ਹੈ, ਚਲੋ ਵਧੀਆ। ਇਹ ਬੰਦੇ ਆਏ ਸਾਲ ਆਉਂਦੇ ਨੇ ਹਨਾ?
ਹਾਂ, ਇਸ ਸਾਲ ਆਉਂਦੇ ਆ।
ਸਤਾਈ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ?
ਸਤਾਈ ਸਾਲ ਹੋ ਗਏ, ਇੱਕ ਹੀ ਬੰਦਾ ਆਉਂਦਾ ਹੈ।
ਸਾਵੇਂ ਆਉਂਦੇ ਨੇ।
ਸਤਾਈ ਸਾਲ।
ਠੀਕ ਹੈ, ਚਲੋ ਵਧੀਆ ਗੱਲ ਹੈ ਹਨਾ। ਇਹਨਾਂ ਨਾਲ ਆਪਣੀ ਮੱਤ ਮਿਲੀ ਹੈ ਤੇ ਤਾਂ ਹੀ ਆਈ ਜਾਂਦੇ ਨੇ। ਇੱਧਰ ਵੀ ਲੱਗ ਗਈ ਕੁਛ ਆ, ਇੱਧਰ ਲਾਤਾ ਮੇਰਾ ਮਤਲਬ। ਇੱਧਰ ਪ੍ਰਸ਼ਾਦੇ ਵੀ ਬਣ ਰਹੇ ਨੇ, ਖਾਣਾ ਪੀਣਾ ਬਣਾ ਰਹੇ ਨੇ। ਕੁਛ ਇੱਧਰ ਲਾਤੀ। ਅੱਜ ਹੀ ਸਟਾਰਟ ਕਰਿਆ ਕੰਮ ਪਹਿਲੇ ਦਿਨ। ਲਾਈਟ ਦੀ ਵੀ ਵਾਰੀ ਦਿਨ ਦੀ ਆ ਹੁਣ?
ਲਾਈਟ ਦੀ ਵਾਰੀ ਸਵੇਰੇ ਚਾਰ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ।
ਠੀਕ ਹੈ, ਚੱਲ ਵਧੀਆ ਫਿਰ ਤਾਂ ਦਿਨੇ ਦਿਨੇ।
ਇਹ ਥੋੜੀ ਥੋੜੀ ਲਾ ਲੈਂਦੇ ਆ ਜੀ, ਥੋੜੀ ਥੋੜੀ ਸੰਭਾਲਣੀ ਸੌਖੀ ਰਹਿੰਦੀ ਹੈ।
ਹਾਂਜੀ।
ਹਾਂ, ਜਦੋਂ ਅੱਜ ਤਿੰਨ ਚਾਰ ਕਿੱਲੇ ਲਾ ਤੇ ਫਿਰ ਸੰਭਾਲ ਕੇ ਫੇਰ ਲਾਈ ਜਾਂਦੀ ਹੈ, ਨਹੀਂ ਫਿਰ ਲੇਬਰ ਜਦੋਂ ਕੱਚੀ ਲੱਗਦੀ ਹੈ ਫਿਰ ਲੇਬਰ ਦਾ ਔਖਾ ਹੋ ਜਾਂਦਾ।
ਠੀਕ ਹੈ,
ਸਾਰੇ ਜ਼ੋਰ ਪੈਂਦਾ, ਥੋੜੀ ਥੋੜੀ ਲਾ ਕੇ ਪਲੀ ਜਾਂਦੀ ਹੈ, ਕੱਸੀ ਦੀਆਂ ਵਾਰੀਆਂ ਆ ਜਾਂਦੀਆਂ ਨੇ।
ਇਹ ਗੱਲ ਸਹੀ ਆ। ਹਾਂ,
ਮੋਟਰਾਂ ਦਾ ਪਾਣੀ ਵਿਹਲਾ ਹੁੰਦਾ, ਕੱਸੀ ਦੀ ਵਾਰੀ, ਨਹਿਰ ਦੀ ਵਾਰੀ।
ਹਾਂ, ਚਲੋ ਐਤਕੀ ਕੱਸੀ ਦੇ ਪਾਣੀ ਦਾ ਵੀ ਨਜ਼ਾਰਾ ਆ ਗਿਆ ਹਨਾ।
ਹਾਂ
ਕੱਲ ਵਧੀਆ ਭਰਿਆ ਵਾਹਣ ਫਿਰ ਸ- ਬਾਰੀਆਂ ਨਾਲ
ਹਾਂ ਹਾਂ,
ਹਾਂ, ਤਿੰਨ ਕਿੱਲੇ ਵਾਹਣ ਦੇ ਭਰ ਗਏ ਸੀ ਉਹਦੇ ਤਿੰਨ ਘੰਟਿਆਂ 'ਚ,
ਇਕੱਠੇ। ਅੱਛਾ,
ਪੰਦਰਾਂ ਸਾਲ ਬਾਅਦ ਪਾਣੀ ਆਇਆ ਜੀ ਸਾਡੇ ਕੱਸੀ ਦਾ,
ਜਮਾਂ ਸੁੱਕਾ ਵਾਹਣ।
ਠੀਕ ਆ,
ਮਗਰ ਸ਼ਹਿਰ ਕਰਕੇ ਪਾਣੀ ਨਹੀਂ ਆਉਂਦਾ ਸੀਗਾ।
ਇਹ ਮੋਟਰ ਹੈ ਜਿਹੜੀ ਅੱਜ ਹੀ ਛੱਡੀ ਆ, ਕੱਲ ਵੀ ਨਹੀਂ ਛੱਡੀ, ਕੱਸੀ ਦੇ ਪਾਣੀ ਦੀ ਕੱਦੂ ਕਰਿਆ।
ਠੀਕ ਆ। ਆਪਾਂ ਨੂੰ ਪੂਰਾ ਸੁੱਖ ਹੋ ਗਿਆ ਮੰਨ ਕੇ ਕੱਸੀ ਦੇ ਪਾਣੀ ਦਾ ਹੁਣ।
ਹਾਂ ਹਾਂ
ਚਲੋ ਚੰਗੀ ਗੱਲ ਹੈ, ਪ੍ਰਮਾਤਮਾ ਨੇ ਕਿਰਪਾ ਕਰੀ, ਕੱਸੀ ਦਾ ਪਾਣੀ ਪਹੁੰਚ ਗਿਆ ਤੇ ਭਾਈਆਂ ਨੇ ਭੱਜ ਨੱਠ ਕਰੀ, ਸਾਰੇ ਭਰਾਵਾਂ ਨੇ ਹਨਾ, ਜਿਹਨੇ ਸਾਰਿਆਂ ਦੇ ਸਹਿਯੋਗ ਨਾਲ ਪਾਣੀ ਆਪਣੇ ਪਹੁੰਚ ਗਿਆ।
ਹਾਂ ਹਾਂ।
ਲਓ ਜੀ, ਬੋਰ ਕੋਲੇ ਪਹੁੰਚ ਗਏ। ਬੋਰ ਕਰਿਆ ਗਿਆ ਤੇ ਮਾਲ ਵੀ ਪਾਇਆ ਗਿਆ। ਆ ਇੱਕ ਪਾਈਪ ਰਹਿ ਗਿਆ।
ਬਾਰਾਂ ਸਾਲ ਹੋ ਗਏ। ਫਿਰ ਵੀ ਉਹਨਾਂ ਕਿਵੇਂ ਕਰੂੰ ਮੈਂ ਯਾਰ ਅੱਜ ਦਾ ਕਰਨਾ ਨਾ ਤੋਂ ਉਹ ਵੇਟ ਜੂ ਆ ਕੇ ਉਹ ਸੁੱਖ ਮੋਟਰਾਂ ਦਾ ਪੈ ਗਿਆ। ਪਹਿਲਾਂ ਵੀ ਉਹ ਡਰਦੇ ਨੇ, ਤੇਰੀ ਪਹਿਲ ਹੋਊਗੀ। ਨਾ ਨਾ ਜਮਾ ਸਾਨੂੰ ਤੇ ਟਾਈਮ ਤੇ ਆਪਣੀ ਨਾਲ ਹੀ। ਔਰ ਨਾ ਮੈਂ ਪੈਪ ਤੇ ਪੈ ਠੇਕਾ ਬਣਾਇਆ ਹੋਇਆ ਪੈਪ ਆਣਾ ਜੇ ਕੱਲ
ਉਹਦਾ ਕਹਿ ਰੱਖਿਆ ਸੀ ਲਵੇ, ਕਈ ਵਾਰ ਮਾਰਨਾ ਪੈ ਜਾਂਦਾ।
ਪੈਪ।
ਹੁਣ ਇਹ ਬਾਈ ਕਹਿੰਦੇ ਲਿਜਾਣਾ ਮਾਲ, ਇਹ ਬਾਈ ਕੇ ਲਾ ਕੇ ਆਉਣਗੇ ਹੁਣ ਬੋਰ। ਅੱਛਾ, ਹੁਣ ਮਾਲ ਤਾਂ ਪਾਇਆ ਗਿਆ ਜੀ। ਹੁਣ ਆਹ ਪਾਈਪ ਕੱਢਣਗੇ ਜਿਹੜੇ ਬੋਰ ਵਾਲੇ ਨੇ ਲੋਹੇ ਦੇ, ਕੱਢ ਕੇ ਉਹ ਟਰਾਲੀ 'ਚ ਧਰ ਦੇਣਗੇ ਨਾਲ ਦੀ ਨਾਲ ਹੀ।
ਉਹ ਲੱਕੜ ਦੀ ਧਰੀ ਆ ਲਵੇ।
ਲੱਕੜ ਦਾ ਗਿਆ।
ਹਾਂ, ਡੋਲਣੀ ਚ ਕੜਾਹੀ।
ਇੱਥੇ ਬਹਿ ਕੇ ਖਾ ਲਾ ਤੂੰ।
ਲਓ ਜੀ, ਹੁਣ ਛਕਦੇ ਆਂ ਖਾਜੇ ਪੀਰ ਦੀ ਕੜਾਹੀ। ਤੁਸੀਂ ਛਕ ਲਈ ਜੀ?
ਹਾਂ ਬਈ ਹਾਂ।
ਲਓ ਜੀ, ਵੱਟ ਤੇ ਬਹਿ ਕੇ ਛਕਦੇ ਆਂ ਕੜਾਹੀ ਤੇ ਬਾਕੀ ਪਾਈਪ ਕੱਢਣ ਦਾ ਕੰਮ ਚੱਲ ਰਿਹਾ ਹੈ। ਉਹ ਧਰਨ ਲੱਗ ਗਏ ਟਰਾਲੀ 'ਚ, ਨਾਲ ਦੀ ਨਾਲ ਹੀ ਉਹ ਖੋਲ ਕੇ ਟਰਾਲੀ 'ਚ ਧਰ ਦਿੰਦੇ ਆ ਸਿੱਧਾ। ਜਿਹੜੇ ਬਾਈ ਕਹਿੰਦੇ ਇਹ ਤੋਂ ਬਾਅਦ ਬੋਰ ਲਾਉਣਾ, ਉਹ ਲੈਣ ਆਏ ਨੇ ਸਮਾਨ। ਉਹ।
ਪੈਪ ਖੋਲਿਆ ਤੇ ਨਾਲ ਦੀ ਨਾਲ ਹੀ ਟਰਾਲੀ 'ਚ। ਤੇ ਜੈ ਜੇ ਐਂ ਜੇ ਕਰ ਦਿੰਦੇ ਆ ਤਾਂ ਮਾੜਾ ਜਿਹਾ ਧੁੰਦਲਾ ਜਿਹਾ ਹੋ ਜਾਂਦਾ, ਜੇ ਐਂ ਜੇ ਕਰਦੇ ਆਹ ਵਾਲੀ ਕਲੀਅਰ ਆਉਂਦੀ ਆ ਹਨਾ। ਆ ਇਹਦੀ ਕਲੀਅਰਟੀ ਵਾਲੀ ਆ।